ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਅਮਨ ਅਮਾਨ ਨਾਲ ਨੇਪਰੇ ਚੜ੍ਹੀਆਂ। ਇਸੇ ਤਰ੍ਹਾਂ ਸਰਹੱਦੀ ਪਿੰਡ ਰੇਤੇ ਵਾਲੀ ਭੈਣੀ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਪੋਲਿੰਗ ਬੂਥਾਂ ਤੇ ਲੋਕਾਂ ਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ VOTING ਸ਼ਾਂਤਮਈ ਢੰਗ ਨਾਲ ਨੇਪਰੇ ਚੜ੍ਹੀ। ਇਸ ਮੌਕੇ ਬਲਾਕ ਸੰਮਤੀ ਜ਼ੋਨ ਵੱਲੇ ਸ਼ਾਹ ਹਿਥਾੜ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਖਦੇਵ ਸਿੰਘ ਨੇ ਦੱਸਿਆ ਕਿ ਚੋਣਾਂ ਦੌਰਾਨ ਇਲਾਕੇ ਦੇ ਪਿੰਡਾਂ ਵਿੱਚ ਮਾਹੌਲ ਬਹੁਤ ਵਧੀਆ ਰਿਹਾ। ਉਹਨਾਂ ਦਾਅਵਾ ਕੀਤਾ ਕਿ ਪਾਰਟੀ ਨੂੰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਹੈ। ਇਸ ਮੌਕੇ ਉਹਨਾਂ ਨੇ ਪਾਰਟੀ ਦੇ ਕੰਮਾਂ ਬਾਰੇ ਦੱਸਦਿਆਂ ਭਗਵੰਤ ਮਾਨ ਸਰਕਾਰ ਵੱਲੋਂ ਸਰਹੱਦੀ ਇਲਾਕੇ ਦੀਆਂ ਸਾਰੀਆਂ ਮੁਸ਼ਕਲਾਂ ਦੇ ਜਲਦੀ ਹੱਲ ਕਰਨ ਦਾ ਭਰੋਸਾ ਦਿੱਤਾ।
ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਜੰਗੜ ਭੈਣੀ। ਚੋਣਾਂ ਵੇਖੋ ਜੀ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋ ਰਹੀਆਂ ਨੇ। ਇਹਨਾਂ ਦੇ ਜਿਵੇਂ ਕਿ ਲੋਕਾਂ ਨੂੰ ਅਧਿਕਾਰ ਹੈ ਆਪਣਾ ਹੱਕ ਲੈਣ ਦਾ। ਜਿਵੇਂ ਕਿ ਆਪਾਂ ਚੋਣਾਂ 'ਤੇ ਲਾ ਲਈਏ ਜਾਂ ਪਾਰਟੀ ਲਾ ਲਈਏ, ਜਿਵੇਂ ਵੀ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਕੈਂਡੀਡੇਟ ਯਾਨੀ ਕਿ ਟਿਕਟ ਅਨਾਉਂਸ ਕੀਤੀ ਗਈ ਬਲਾਕ ਸੰਮਤੀ ਦੀ। ਤੋ ਵੇਖੋ ਜੀ, ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਸਰਕਾਰ ਬਹੁਤ ਵਧੀਆ ਹੈ, ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਨੇ, ਵੀ ਜੋ ਵੀ ਕੰਮ ਇਹਨਾਂ ਕੀਤਾ ਬਹੁਤ ਵਧੀਆ ਕੀਤਾ ਹੈ। ਇਸ ਲੋਕਾਂ ਵਾਸਤੇ ਇਹ ਲੋਕਾਂ ਦੀ ਸੋਚ ਇਹ ਹੈ ਕਿ ਸਾਡੇ ਜੋ ਵਿਧਾਇਕ ਨੇ, ਜਦੋਂ ਪਾਣੀ ਹੜ੍ਹ ਆਇਆ ਸੀਗਾ, ਹੜ੍ਹ ਦੇ ਵਿੱਚ ਉਹਨੇ ਇੱਕ ਦਿਨ ਨਹੀਂ ਨਾਗਾ ਜਿਹੜੇ ਪਿੰਡ ਨਹੀਂ ਹੋ ਗਏ।
ਭਗਵੰਤ ਮਾਨ ਦੀ ਸੋਚ ਤੇ ਵੋਟਾਂ ਪੈ ਰਹੀਆਂ।
ਸਾਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਸਾਰ ਲਈ, ਲੋਕਾਂ ਨੂੰ ਜਿੰਨੇ ਤੱਕ ਸੀਗਾ ਸਮੱਗਰੀ ਵਗੈਰਾ, ਰਾਸ਼ਨ ਵਗੈਰਾ ਸਭ ਕੁਝ ਪਹੁੰਚਾਇਆ ਔਰ ਲੋਕ ਉਹਨਾਂ ਨੂੰ ਅੱਜ ਸਾਥ ਦੇ ਰਹੇ ਨੇ, ਵੱਧ ਤੋਂ ਵੱਧ ਵੋਟਾਂ ਉਹਨਾਂ ਨੂੰ ਪਵਾ ਰਹੇ ਨੇ। ਔਰ ਲੋਕਾਂ ਦਾ ਪਿਆਰ ਵੀ ਇੰਨਾ ਕੁ ਵਿਧਾਇਕ ਸਾਹਿਬ ਨਾਲ ਕਿ ਉਹ ਵਿਧਾਇਕ ਨਹੀਂ, ਉਹ ਇੱਕ ਆਮ ਇਨਸਾਨ ਬਣ ਕੇ ਜੋ ਪਿੰਡਾਂ ਦੇ ਵਿੱਚ ਘੁੰਮਦੇ ਨੇ, ਜਾਂ ਲੋਕਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਇੱਕ ਵਿਧਾਇਕ ਨਹੀਂ, ਉਹਨਾਂ ਦਾ ਸਾਰਾ ਪਰਿਵਾਰ ਹੀ, ਜਿਵੇਂ ਉਹਦੇ ਫਾਦਰ ਸਾਹਿਬ ਹੋ ਗਏ, ਉਹਦੇ ਮਿਸਿਜ ਹੋ ਗਏ, ਉਹਦੇ ਬ੍ਰਦਰ ਹੋ ਗਏ, ਇਹ ਸਾਰੇ ਹੀ ਆਪੋ ਆਪਦੇ ਏਰੀਏ ਵੰਡ ਕੇ, ਜਿਵੇਂ ਸਾਡਾ ਆ ਗਿਆ ਬੱਲੇ ਸ਼ਾਹ ਠਾੜ, ਜਿਵੇਂ ਅੱਗੇ ਲਾ ਲਓ ਮਾਰ ਸੋਨਾ, ਜਿਵੇਂ ਜਿੰਨੇ ਵੀ ਪਿੰਡ ਹੜ੍ਹ ਦੇ ਵਿੱਚ ਹੈਗੇ ਸੀਗੇ, ਢਾਣੀ ਸੱਦਾ ਸਿੰਘ ਔਰ ਗੁਰਕਾ, ਸਾਰੇ ਪਿੰਡਾਂ ਦੇ ਵਿੱਚ ਆਪੋ ਆਪਦੇ ਡਿਊਟੀਆਂ ਨਿਭਾਉਂਦੇ ਰਹੇ ਨੇ। 3 ਤੋਂ 4 ਮਹੀਨੇ ਲਗਾਤਾਰ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਨੇ ਔਰ 2023 ਦੇ ਵਿੱਚ ਵੀ ਵਿਚਰੇ ਸੀਗੇ। ਅਤੇ ਲੋਕਾਂ ਨੂੰ ਇੰਨਾ ਕੁ ਉਹਨਾਂ 'ਤੇ ਮਾਣ ਹੈ, ਫਖਰ ਹੈ ਵੀ ਇਹ ਸਾਡੀ ਬਾਂਹ ਫੜ ਸਕਦੇ ਨੇ, ਹੋਰ ਕੋਈ ਨਹੀਂ ਸਾਡੀ ਫੜ ਸਕਦਾ। ਲੋਕ ਇਹੀਓ ਤਾਂ ਇਹ ਵੇਖ ਲਓ ਜੀ, ਇਹ ਸੈਮੀ ਫਾਈਨਲ ਹੈ ਜੀ। ਇੱਥੇ ਸੈਮੀ ਫਾਈਨਲ ਤੇ ਸਾਰਾ ਫਾਈਨਲ ਹੋ ਜਾਏਗਾ ਇਸ 2027 ਦੇ ਵਿੱਚ ਕਿੰਦੀ ਸਰਕਾਰ। ਸਰਕਾਰ ਦੀ ਗੱਲ ਕਰੀਏ ਤਾਂ ਆਪਾਂ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਆਪਾਂ ਦੇਣ ਨਹੀਂ ਦੇ ਸਕਦੇ, ਕਿਉਂਕਿ 60,000 ਨੌਕਰੀ ਕਹਿਣਾ ਸੌਖਾ ਹੈ। 60,000 ਨੌਕਰੀ ਅੱਜ ਤੋਂ 25 ਸਾਲ ਪਹਿਲਾਂ ਆਪਾਂ ਬੈਕਵਰਡ ਚਲੇ ਚਲੀਏ ਨਾ, ਤਾਂ 60,000 ਨੌਕਰੀ ਅੱਜ ਤੱਕ ਨਹੀਂ ਮਿਲੀ। ਜੋ ਆ 2-3 ਸਾਲਾਂ ਦੇ ਵਿੱਚ ਜਾਂ 4 ਸਾਲ ਹੋ ਗਏ ਸਰਕਾਰ ਨੂੰ, 3.5, 4 ਸਾਲ, ਉਹਦੇ ਵਿੱਚ 60,000 ਨੌਕਰੀ ਆਪਣੇ ਕੀ ਸੀਐਮ ਭਗਵੰਤ ਮਾਨ ਨੇ ਦਿੱਤੀ ਹੈ ਬਿਨਾਂ ਰਿਸ਼ਵਤ। ਸਭ ਤੋਂ ਵੱਡੀ ਗੱਲ ਬਿਨਾਂ ਰਿਸ਼ਵਤ। ਔਰ ਆਮ ਆਮ ਲੋਕ, ਸਾਡੇ ਜੋ ਬਾਰਡਰ ਪੱਟੀ ਦੇ ਲੋਕ ਨੇ, ਮੈਂ ਆਪਦੇ ਪਿੰਡ ਦੀ ਗੱਲ ਕਰਾਂ ਤਾਂ ਮੇਰੇ ਪਿੰਡ ਦੇ ਵਿੱਚ ਵੀ
ਗਰੀਬ ਲੋਕਾਂ ਨੂੰ ਵੀ।
ਘੱਟ ਤੋਂ ਘੱਟ 10 ਮੁਲਾਜ਼ਮ ਲੱਗ ਚੁੱਕੇ ਨੇ ਸੀਐਮ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ।
ਬਾਕੀ ਬਾਰਡਰ ਏਰੀਆ ਦੀ ਗੱਲ ਕਰੀਏ, ਕਾਫੀ ਦਿੱਕਤਾਂ ਵੀ ਕਾਫੀ ਹੈਗੀਆਂ ਨੇ ਤੇ ਥੋੜ੍ਹਾ ਤੁਸੀਂ ਵੀ ਮੰਗ ਨਹੀਂ ਕਰਦੇ ਹੋ ਸਰਕਾਰ ਨੂੰ ਇੱਧਰ ਥੋੜ੍ਹਾ ਧਿਆਨ ਦੇਣਾ ਚਾਹੀਦਾ?
ਦਿੱਕਤਾਂ ਜੀ ਦੇਖੋ ਜੀ, ਸਾਡੀਆਂ ਦਿੱਕਤਾਂ ਸਭ ਤੋਂ ਤੁਹਾਨੂੰ ਦੱਸਿਆ ਵੀ ਹੜ੍ਹ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਸਾਨੂੰ। ਕੁਦਰਤੀ ਆਫਤ ਹੈ, ਕੁਦਰਤੀ ਆਫਤ ਉੱਤੇ ਸਰਕਾਰਾਂ ਦਾ ਜ਼ੋਰ ਵੀ ਨਹੀਂ ਚੱਲਦਾ। ਆਪਾਂ ਕਿਸੇ ਦਾ ਦੋਸ਼ ਲਾਈਏ, ਜਿਵੇਂ ਬੀਜੇਪੀ 'ਤੇ ਲਾਈਏ, ਸੈਂਟਰ 'ਚ ਬੈਠੀ ਵੀ ਉਹਨਾਂ ਕਰਵਾ ਰਹੇ ਨੇ, ਜਾਂ ਪੰਜਾਬ 'ਚ ਆਮ ਆਦਮੀ ਪਾਰਟੀ ਗਈ ਇਹ ਕਰਵਾ ਰਹੇ ਨੇ, ਇਹ ਗਲਤ ਹੈ। ਕੁਦਰਤ ਦੀ ਖੇਡ ਹੈ, ਜੋ ਕੁਦਰਤ ਨੂੰ ਚੰਗਾ ਲੱਗਦਾ ਉਹ ਕਰਦਾ ਹੈ। ਆਪਾਂ ਕੁਦਰਤ ਅੱਗੇ ਕੁਛ ਨਹੀਂ ਕਰ ਸਕਦੇ। ਕੁਦਰਤ ਇੱਕ ਇਹੋ ਜਿਹੀ ਚੀਜ਼ ਹੈ, ਉਹ ਚਾਹਵੇ ਤਾਂ ਇਨਸਾਨ ਨੂੰ ਕਿੱਥੇ ਤੱਕ ਪਹੁੰਚਾ ਸਕਦੀ ਤੇ ਨਾ ਚਾਹਵੇ ਤਾਂ ਬਹੁਤ ਕੁਝ ਰੋਕ ਸਕਦੇ। ਹੁਣ ਤੁਸੀਂ ਵੀ ਦੇਖ ਲਓ, ਤੁਸੀਂ ਵੀ ਰੋਜ਼ ਪ੍ਰੈਸ ਵਾਲੇ ਹੋ, ਤੁਸੀਂ ਵੀ ਰੋਜ਼ ਇਹੀਓ ਕੰਮ ਕਰਦੇ ਹੋ। ਜਦੋਂ ਹੜ੍ਹ ਵੀ ਸੀਗਾ ਤੁਸੀਂ ਹੜ੍ਹਾਂ ਦੇ ਵਿੱਚ ਵੀ ਰਹੇ ਹੋ। ਵੀ ਇਹ ਕੁਦਰਤੀ ਮਾਰ ਦੇ ਨਾਲ ਜੋ ਨੁਕਸਾਨ ਸੜਕਾਂ ਦਾ, ਘਰਾਂ ਦਾ, ਜੋ ਫਸਲਾਂ ਦਾ ਔਰ ਪਸ਼ੂਆਂ ਦਾ ਜਾਂ ਬੱਚਿਆਂ ਦਾ ਹੋਇਆ ਹੈ, ਉਹ ਵੀ ਭਰਪਾਈ ਸੀਐਮ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਰਪਾਈ ਵੀ ਕੀਤੀ ਹੈ। ਜੋ ਕਿ ਮੁਆਵਜ਼ੇ 'ਤੇ ਲੈ ਲਓ, ਮੁਆਵਜ਼ਾ ਵੀ ਪਵਾਇਆ 20,000 ਕਿੱਲੇ ਦਾ ਜੋ ਕਿਹਾ ਸੀਗਾ ਉਹ ਵੀ ਪਵਾਇਆ ਜੀ। ਔਰ ਜੋ ਜਿਨ੍ਹਾਂ ਦੇ ਖੇਤ ਰੇਤ ਜਿਹੜੀ ਹੈ ਉਹ ਵੀ ਚੱਲ ਰਿਹਾ ਜੀ ਸਿਸਟਮ, ਜਿਸ ਦੀ ਖੇਤ ਉਸ ਦਾ ਰੇਤ ਉਹ ਵੀ ਚੱਲ ਰਿਹਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ 2027 ਦੇ ਵਿੱਚ ਵੀ ਸਰਕਾਰ ਬਣਨ ਦੇ ਅਨੁਮਾਨ ਹੈਗੇ ਨੇ ਜੀ।
ਮਤਲਬ ਜਿਹੜੇ ਬਾਕੀ ਮੁਸ਼ਕਲਾਂ ਆ ਰਹੀਆਂ, ਜਿਵੇਂ ਸੜਕਾਂ ਦੀ ਹਾਲਾਤ ਉਵੇਂ ਹੀ ਹੈਗੇ ਨੇ ਤੇ ਮਕਾਨਾਂ ਦਾ ਮੁਆਵਜ਼ਾ ਨਹੀਂ ਮਿਲਿਆ, ਇਹ ਵੀ ਉਮੀਦ ਕਰਦੇ ਹੋ ਜਲਦੀ ਸਰਕਾਰ ਪੂਰਾ ਕਰੇਗੀ?
ਇਹ ਜੀ 101%, 101% ਅਸੀਂ ਕਹਿੰਦੇ ਹਾਂ ਵੀ ਨਵੇਂ ਸਾਲ ਦੇ ਵਿੱਚ ਵਿੱਚ ਜਨਵਰੀ ਜਾਂ ਫਰਵਰੀ ਦੇ ਵਿੱਚ ਵਿੱਚ ਪੇਮੈਂਟ ਮਕਾਨਾਂ ਦੀ ਵੀ ਪੈ ਜਾਏਗੀ। ਔਰ ਜੋ ਆਪਣੇ ਰਹਿੰਦਾ ਮੁਆਵਜ਼ਾ ਪੱਕੀਆਂ ਦਾ, ਜੋ ਗਰਦੌਰੀਆਂ ਦਾ ਵੀ ਰਹਿੰਦਾ, ਉਹ ਵੀ ਪੈ ਜਾਏਗਾ। ਤੋ ਜੋ ਸੜਕਾਂ ਦੀ ਗੱਲ ਕਰ ਲਈ, ਸੜਕਾਂ ਦੀ ਮਾਰਚ ਦੇ ਵਿੱਚ ਇਹਨਾਂ ਦਾ ਵੀ ਕੰਮ ਚਾਲੂ ਹੋਇਆ ਜੀ, ਵੀ ਸਾਰਾ ਰੋਡ ਸਾਰੇ ਹੀ ਬਣ ਜਾਣਗੇ, ਕੋਈ ਘਬਰਾਉਣ ਦੀ ਲੋੜ ਨਹੀਂ। ਕਿਉਂਕਿ ਹੁਣ ਇਸ ਟਾਈਮ ਕਹਿੰਦੇ ਨੇ ਸੜਕਾਂ ਬਣਾਈਏ ਤਾਂ ਉਹ ਬਣ ਨਹੀਂ ਸਕਦੀਆਂ। ਕਿਉਂ ਨਹੀਂ ਬਣ ਸਕਦੀਆਂ? ਵੀ ਉਹਨੂੰ ਥੋੜ੍ਹਾ ਜਿਹਾ ਨੋਰਮਲ ਚਾਹੀਦਾ, ਇਹ ਜ਼ਿਆਦਾ ਠੰਡ ਦੇ ਵਿੱਚ ਯਾਨੀ ਕਿ ਲੁੱਕ ਲੁੱਕ ਪੈਂਦੀ ਹੁੰਦੀ ਹੈ ਉਹਦੇ ਨਾਲ।
ਬਾਕੀ ਜ਼ਮੀਨਾਂ ਕੱਚੀਆਂ ਦਾ ਵੀ ਮਸਲਾ ਹੈਗਾ ਇਲਾਕੇ ਦਾ, ਤਾਂ ਉਹ ਵੀ ਕੋਈ ਮੰਗ ਕਰਦੇ ਹੋ ਜਾਂ ਕਰਨਾ ਚਾਹੀਦਾ ਸਰਕਾਰ ਨੂੰ ਇੱਧਰ ਧਿਆਨ?
ਵੇਖੋ ਜੀ, ਜ਼ਮੀਨਾਂ ਕੱਚੀਆਂ ਦਾ ਮਸਲਾ ਜੀ ਇਹ ਆਮ ਆਦਮੀ ਸਰਕਾਰ ਦਾ ਟਾਈਮ ਦਾ ਨਹੀਂ ਹੈਗਾ, ਪਹਿਲਾਂ ਦਾ ਹੀ ਮਸਲਾ ਸਾਡਾ ਚੱਲ ਰਿਹਾ। ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਉਹਦਾ ਮਸਲਾ ਹੱਲ ਕਿਉਂ ਨਹੀਂ ਹੋਇਆ? ਇਹ ਅੱਜ ਇਲਜ਼ਾਮ ਲਾ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ 'ਤੇ ਵੀ ਇਹਨਾਂ ਜੋ ਕੁਝ ਕੀਤਾ ਇਹਨਾਂ ਕੀਤਾ। ਕੋਈ ਇਹਦੇ ਵਿੱਚ ਕਿਸੇ ਆਮ ਆਦਮੀ ਪਾਰਟੀ ਦਾ 1% ਵੀ ਰੋਲ ਨਹੀਂ, ਕਿਉਂਕਿ ਅਸੀਂ ਆਪ ਖੁਦ ਸਾਡੇ ਵਿਧਾਇਕ ਸਾਹਿਬ ਸਾਨੂੰ ਚੰਡੀਗੜ੍ਹ ਤੱਕ ਜਿੱਥੇ ਤੱਕ ਵੀ ਲੈ ਕੇ ਗਏ ਨੇ ਜ਼ਮੀਨਾਂ ਬਾਰੇ। ਅਸੀਂ ਆਪਦੀਆਂ ਜਿਹੜੀਆਂ ਫਰਦਾਂ ਫੁਰਦਾਂ ਲੈ ਕੇ, ਨਕਲਾਂ ਨੁਕਲਾਂ ਲੈ ਕੇ ਅਸੀਂ ਆਪ ਖੁਦ ਲੋਕਾਂ ਦੇ ਜਿਵੇਂ ਜਿੰਨਾ ਏਰੀਆ ਆਪਣਾ ਇਕੱਠੀਆਂ ਕਰਕੇ ਅਸੀਂ ਚੰਡੀਗੜ੍ਹ ਤੱਕ ਪਹੁੰਚ ਵੀ ਕੀਤੀ ਹੈ। ਔਰ ਖੇਤੀਬਾੜੀ ਮੰਤਰੀ ਨੂੰ ਵੀ ਮਿਲੇ ਹਾਂ, ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਕਿ ਇਹ ਤੁਹਾਡੀ ਆਮ ਲੋਕਾਂ ਦੀ ਸਰਕਾਰ ਹੈ, ਤੁਹਾਡਾ ਹੱਕ ਤੁਹਾਨੂੰ ਜ਼ਰੂਰ ਮਿਲੇਗਾ, ਥੋੜ੍ਹਾ ਟਾਈਮ ਲੱਗੇਗਾ, ਹੱਕ ਮਿਲੇਗਾ ਤੁਹਾਨੂੰ।
ਮੇਰਾ ਨਾਮ ਸਿੰਦਰਪਾਲ ਸਿੰਘ, ਪਿੰਡ ਰੇਤੇਲੀ ਭੈਣੀ, ਜ਼ਿਲ੍ਹਾ ਫਾਜ਼ਿਲਕਾ।
ਔਰ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਸਾਡੇ ਪਿੰਡ 'ਚ ਪੋਲਿੰਗ ਬੂਥ ਲੱਗਿਆ ਹੋਇਆ ਸਕੂਲ 'ਚ, ਬਹੁਤ ਵਧੀਆ ਸ਼ਾਂਤਪੂਰਨ ਢੰਗ ਨਾਲ ਹੋ ਰਹੀ ਹੈ ਪੋਲਿੰਗ ਔਰ ਸਾਡੇ ਜੋ ਕੈਂਡੀਡੇਟ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ ਸਾਰਿਆਂ ਨੂੰ ਜੀ। ਫਿਲਹਾਲ 60 65% ਹੋ ਗਈ।
ਇਹ ਸ਼ਾਮ ਤੱਕ ਕਿੰਨੀ ਕੁ ਉਮੀਦ ਨਜ਼ਰ ਆ ਰਹੀ ਹੈ ਹੋਏਗੀ?
ਹੈਗੀ ਹੈ ਜੀ, ਪੂਰੀ ਹੋਵੇਗੀ 100 100 ਤੋਂ 100, ਨਹੀਂ ਤਾਂ ਫਿਰ 90 ਤਾਂ ਪੱਕੀ ਹੈ ਜੀ।
ਕਿਸ ਤਰ੍ਹਾਂ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਕੋਈ ਲੜਾਈ ਨਹੀਂ, ਕੁਛ ਨਹੀਂ, ਬਹੁਤ ਵਧੀਆ ਲੋਕ ਵੋਟਾਂ ਪਾ ਰਹੇ ਨੇ, ਆਪੋ ਦੇ ਘਰੇ ਜਾ ਰਹੇ ਨੇ ਔਰ ਜਿਹੜੇ ਸਾਡੇ ਕੈਂਡੀਡੇਟ ਉਹ ਸਾਡੇ ਵਿੱਚ ਹੀ ਨੇ ਜੀ ਸਾਰੇ। ਮੁਕਾਬਲਾ ਤਾਂ ਵੇਖੋ ਹੁਣ ਝਾੜੂ ਵਾਲੇ ਦੀ ਹੈ ਜੀ ਸਰਕਾਰ ਕਰਕੇ, ਫਿਰ ਜਿਹਦੀ ਸਰਕਾਰ ਹੈ ਜੀ ਉਹਦਾ ਥੋੜ੍ਹਾ ਜਿਹਾ ਹੁੰਦਾ ਹੀ ਹੈ ਜੀ। ਸਾਰੇ ਪਿੰਡਾਂ 'ਚ ਹੋ ਕੇ ਆਏ ਹਾਂ, ਬਹੁਤ ਵਧੀਆ ਝਾੜੂ ਨੂੰ ਵੋਟਾਂ ਪੈ ਰਹੀਆਂ ਨੇ ਜੀ। ਜਿਵੇਂ ਸਾਡੇ ਇੱਥੇ ਬਲਾਕ ਸੰਮਤੀ 7 ਪਿੰਡਾਂ, ਸਾਡਾ ਵੀਰ ਸੁਖਦੇਵ ਸਿੰਘ ਖੜ੍ਹੇ ਚੰਗੜ ਪੈਣੀ ਤੋਂ, ਔਰ ਸਾਡਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਹੈਗਾ 56 ਪਿੰਡਾਂ ਤੋਂ, ਉਹ ਸਾਡਾ ਵੀਰ ਸੰਦੀਪ ਸਿੰਘ ਹਜੂਰ ਸਿੰਘ ਮੰਡੀ ਉਹ ਖੜ੍ਹੇ ਨੇ, ਔਰ ਸਾਡੇ ਵੀਰ ਫਾਜ਼ਿਲਕਾ ਤੋਂ ਬਿੱਟੂ ਆ ਕੇ ਸਾਡੀ ਬਹੁਤ ਸਪੋਰਟ, ਸਾਡੇ ਸਾਰੇ ਭਰਾ ਜਿੰਨੇ ਵੀ ਹੈਗੇ ਆ ਕੈਂਡੀਡੇਟ ਵਰਕਰ ਬਹੁਤ ਵਧੀਆ ਕਰ ਰਹੇ ਨੇ ਜੀ।
ਵੋਟਾਂ ਬਹੁਤ ਅੱਛੀ ਪੜ ਰਹੀ ਹੈ।
ਕਿਸ ਤਰ੍ਹਾਂ ਚੱਲ ਰਿਹਾ ਸਵੇਰ ਤੋਂ ਲੈ ਕੇ ਹੁਣ ਤੱਕ?
ਬਹੁਤ ਵਧੀਆ ਸਿਸਟਮ ਚੱਲ ਰਿਹਾ ਹੈ, ਕੋਈ ਰੌਲਾ ਨਹੀਂ, ਰੱਪਾ ਨਹੀਂ, ਨਜ਼ਾਰੇ ਆਏ ਪਏ ਨੇ।
ਕਿੰਨੇ ਕੁ ਲੋਕ ਆ ਰਹੇ ਨੇ ਵੋਟ?
ਲੋਕ ਤਾਂ ਵੇਂਦੇ ਪਏ ਨੇ, ਆ ਕਿੰਨੇ ਗਏ ਨੇ।
ਕਾਫੀ ਰਸ਼ ਦੇਖਣ ਨੂੰ ਮਿਲ
ਬੜਾ ਰਸ਼, ਗੱਡੀਆਂ ਦੇ ਗੱਡੀਆਂ ਆਉਂਦੀਆਂ ਨੇ ਫਰੀਜ ਤੇ। ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਵੀ ਲੜਾਈ ਝਗੜੇ ਤੋਂ ਬਚੋ। ਆਹ ਵੇਖ ਅੱਗੇ ਸੱਟਾਂ ਲੱਗੀਆਂ ਲੜਾਈ ਪਿੱਛੇ, ਬਚੋ ਇਹਨਾਂ ਲੜਾਈ ਤੋਂ।
ਇਹ ਲੜਾਈ ਪਿੱਛੇ ਕਿਸ ਤਰ੍ਹਾਂ ਲੱਗੀ?
ਇਹ ਲੜਾਈ ਹੋ ਜਾਂਦੀ ਮਾੜੀ ਮੋਟੀ ਪਿੰਡਾਂ 'ਚ, ਤੁਹਾਨੂੰ ਪਤਾ ਪਿੰਡਾਂ ਦਾ ਮਾਹੌਲ।